ਪੈਪ ਫੜ ਲਓ ਜਾ ਕੇ, ਗੱਲਾਂ ਨਾ ਮਾਰੀ ਜਾਓ ਇੱਥੇ ਖੜੇ। ਕੰਮ ਕਰ ਲਓ ਕੰਮ। ਅੱਗਾ ਪਿੱਛਾ ਆ ਹੁਰਕਦੇ ਫਿਰਦੇ ਆ, ਟਾਈਮ ਪਾਸ ਕਰਦੇ ਆ। ਲਾਲ ਟੀ-ਸ਼ਰਟ ਵਾਲਿਆ, ਬਾਹਾਂ ਉੱਚੀਆਂ ਕਰਕੇ ਚੱਲ। ਹਾਂ, ਚਿਹਰੇ ਤੇ ਨੂਰ ਦੇਖੋ।
ਆਪ ਹੀ ਤਾਂ ਵੇਖ ਲੈ।
ਉਹ ਮੇਰਾ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਅੱਜ ਦੇ ਆਪਣੇ ਨਵੇਂ ਬਲੌਗ 'ਚ। ਬੜੇ ਦਿਨਾਂ ਬਾਅਦ ਬਲੌਗ ਆਪਾਂ ਬਣਾਈ ਜਾਂਦੇ ਹੈਗੇ ਤੇ ਅੱਜ ਬਲੌਗ ਬਣਾਉਣ ਦਾ ਖਾਸ ਹੀ ਇਹ ਸੀ ਕਿ ਅੱਜ ਆਪਾਂ ਆਏ ਆ ਖੇਤ ਤੇ ਪਿੱਛੇ ਕਰੀ ਜਾਂਦੇ ਸਪਰੇ, ਤੇ ਅੱਜ ਆਪਾਂ ਕਰਾਉਣੇ ਸਪਰੇ ਤੇ ਉਹਦੇ ਖਾਤਰ ਆਪਾਂ ਡਰੈਸ ਕਰ ਲਈ ਸੀ ਚੇਂਜ। ਅੱਜ ਡਰੈਸ ਕੋਡ ਬਦਲ ਲਿਆ ਤੇ ਗੱਲਾਂ ਘੱਟ ਤੇ ਕੰਮ ਵੱਧ। ਤੇ ਵੀਡੀਓ ਨਾਲ ਜੁੜੇ ਰਹੋ, ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਇੱਕ ਆਪਾਂ ਵੀਡੀਓ ਪਾਈ ਹੈ ਪਿੱਛੇ, ਲਾਸਟ ਵੀ ਵੀਡੀਓ ਜਿਹੜੀ ਆਪਣੀ ਸੀ ਇਲੈਕਟ੍ਰੋਨਿਕ ਜੀਪ ਦੀ, ਉਹ ਜ਼ਰੂਰ ਦੇਖਿਓ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਜੁੜੇ ਰਹੋ ਵੀਡੀਓ ਦੇ ਨਾਲ। ਦਿਖਾਉਣੇ ਅੱਜ ਦਾ ਆਪਾਂ ਜੋ ਵੀ ਕੰਮ ਕਾਰ ਕਰਦੇ ਆਂਗੇ। ਸੰਦੀਪ, ਵਿੱਚ ਵੜ ਕੇ ਦਿਖਾਈ। ਤੂੰ ਤਾਂ ਮੇਰੇ ਵਿੱਚ ਭਾਲਾ ਨਾ ਥੇ ਆਵੇ ਕਿ ਨਹੀਂ ਹੈ। ਇਹ ਹੁਣ ਦੇਖ, ਉਹ ਕਿੱਧਰ ਗਿਆ ਸੰਦੀਪ? ਉਹ ਪੈ ਸੰਦੀਪ ਹੀ ਗੁਆਚ ਗਿਆ ਝੋਨੇ 'ਚ। ਹੱਥ ਤਾਂ ਕਰ, ਫੇਰ ਦੇਖੂਗਾ, ਇਹ ਦਿਖਣੇ ਨਹੀਂ। ਉਹ ਐ ਨਾ ਉਹਦਾ ਬਾਹਲਾ ਓਏ। ਚੱਲ ਆਇਆ ਕੋਈ ਉਹਨਾਂ ਕਿਤੇ ਗਵਾਚ ਜੇ, ਤੈਨੂੰ ਖਾਲੀਆਂ ਲੱਭੇ ਵੀ ਰਾਹ ਕਿਹੜੇ ਪਾਸੇ ਹੈਗਾ। ਆਇਆ, ਚਾਹ ਪੀ ਲਾ। ਇੱਕ ਬੰਦਾ ਸਾਡਾ ਜੇ ਘਟਦਾ, ਉਹ ਅਜੇ ਆਇਆ ਨਹੀਂ ਤੇ ਉਹਦੇ ਨੂੰ ਲੰਗਰ ਲਾਤਾ ਚਾਹ ਦਾ। ਪੀਏ ਚਾਹ?
ਚਾਹ ਪਈ ਆ।
ਵੀ ਚਾਹ ਪੀ ਗਏ ਤੇ ਕਰੜੇ ਹੋ ਜੀਏ ਤੇ ਫਿਰ ਪਤਾ ਨਹੀਂ ਚਾਹ ਰੋਟੀ ਨੂੰ ਖਾਣ ਦੇਣਗੇ ਕਿ ਨਹੀਂ ਖਾਣ ਦੇਣਗੇ। ਇਧਰ ਪਾਰਲੇ ਪਿਆ, ਉਧਰ ਪੁਜੀਆ ਪਿਆ।
ਉਹਨਾਂ ਨੂੰ ਇਕੱਲੀ ਦਵਾਈ ਪਾਣੀ ਆ, ਡਰਮ ਭਰਿਆ ਪਿਆ।
ਨਹੀਂ, ਪਾਉਣੀ ਤਾਂ ਦਵਾਈ ਆ, ਫਿਰ ਬੰਦੇ ਤਾਂ ਉਡੀਕਣਾ ਪਊ ਉਹਨੂੰ।
ਬੰਦੇ ਨੂੰ ਕੀ ਜ਼ੋਰ ਥੋੜਾ ਵੱਧ ਲੱਗ ਜੂਗਾ ਨਹੀਂ।
ਹੁਣ ਫੋਨ ਆ, ਫੋਨ ਵੀ ਫੋਨ ਤੇ ਲੱਗਿਆ ਨਹੀਂ ਮਾਂ ਦੇ ਸ਼ੇਰ ਦਾ। ਆ ਜਾਓ ਜੀ। ਆਹਾ ਹਾ ਕਰ ਦੋ ਕੰਮ ਜ਼ਰੂਰ ਲੈ ਕੇ ਰੱਬ ਦਾ ਨਾਂ।
ਮੈਂ ਉਹ ਤਾਂ ਲਿਆ ਨਹੀਂ, ਇੱਕ ਚੀਜ਼ ਭੁੱਲ ਗਿਆ। ਉਹ ਹੈਗਾ ਇੱਕ ਚੀਜ਼, ਮੈਂ ਦੱਸੂਗਾ, ਲਿਆ ਕੇ ਦੱਸੂਗਾ, ਖਾਊਂਗਾ ਮੈਂ ਤੈਨੂੰ।
ਹੁਣ ਤੇਰਾ ਕੀ ਰਹਿ ਗਿਆ? ਹੁਣ ਟਾਈਮ ਚੰਗਾ ਸੀਗਾ, ਸਵਾਈ 'ਚ ਟਾਈਮ ਆ, ਤੂੰ ਭੱਜ ਜਾ।
ਸਵਾਈ ਚ ਨਹੀਂ, ਸਵਾਈ ਤਾਂ ਇਹ ਕਰਾਂਗਾ ਮੈਂ।
ਉਹਨੂੰ ਲੈ ਆਈ ਨਾਲ, ਉਹ ਆਉਂਦਾ ਪਰੇ। ਸਪਰੇ ਕਰਨੀ ਐ, ਗੇੜੇ ਨਹੀਂ ਦੇਣੇ ਪਈਆਂ ਤੇ ਆਪਾਂ।
ਹੁਣ ਉੱਤੋਂ ਮੌਸਮ ਵੀ ਤਾਂ ਵੇਖੋ ਕਿਹੋ ਜਿਹਾ ਬਣਿਆ ਪਿਆ।
ਮੌਸਮ ਵਧੀਆ ਸੋਹਣਾ ਠੰਡਾ ਮੌਸਮ, ਪਾ ਲਈਆਂ ਚਿੱਟੀਆਂ ਜਰਾਬਾਂ 'ਚ ਵਿਆਹ ਤੇ ਜਾਣਾ ਹੁੰਦਾ ਹੈਗਾ। ਕਰੀ ਕਰੀ ਫੇਰ ਕਰੀ ਕਰੀ ਕਰੀ, 1 2 3। ਦੇਖ ਮੱਛਰਿਆ ਹੋਇਆ। ਸਲਾਹ ਚੱਲੀ ਜਾਂਦੀ ਵੀ ਕਿਵੇਂ ਕਰੀਏ। ਰੇਸ ਕਿੰਨੀ ਕੁ ਦੇਣੀ ਹੈ ਜੀ?
ਰੇਸ ਨਹੀਂ ਕਰਨੀ ਬਸ, ਸਹੀ ਆ, ਕੱਲਾ ਗੇਅਰ ਪਾ ਕੇ ਛੱਡ ਦੇ।
ਨਾਰਮਲੀ ਸਲਾਹ ਚੱਲੀ ਜਾਂਦੀ ਆ, ਉਹ ਬਹੁਤ ਦੱਸੀ ਜਾਂਦਾ ਹੈਗਾ ਵੀ ਕਿਵੇਂ ਆਏ ਕਿ ਨਹੀਂ ਆਇਆ ਕਰ, ਐ ਨਹੀਂ ਐ ਨਹੀਂ ਕਰ। ਸੰਦੀਪ ਖੜਾ ਦੇਖੀ ਜਾਂਦਾ ਵੀ ਕਰਦੇ ਕੀ ਹੈ। ਹਾਂ, ਲਈਏ ਓ।
ਉਹ ਚੀਜ਼ ਹੀ ਕੱਬਾ ਵਾ ਨਾ। ਉਹ ਦਬਦਾ ਕੁਛ ਨਹੀਂ ਹੁੰਦਾ। ਲਓ ਜੀ। ਜੀ, ਕੰਮ ਤਾਂ ਚੱਲਿਆ ਸੀ ਵਧੀਆ, ਪਰ ਚੱਲਦੇ ਚੱਲਦੇ ਕੰਮ 'ਚ ਪੈ ਗਿਆ ਡਿੱਕਾ, ਥੋੜ੍ਹਾ ਜਿਹਾ ਨੁਕਸਾਨ ਹੋ ਗਿਆ। ਦਿਖਾਉਣੇ ਤੁਹਾਨੂੰ ਉਹ ਵੀ। ਤੇ ਗਏ ਆ ਬੰਦੇ ਹੁਣ ਲੈ ਕੇ, ਔਰ ਪੁਲੀ ਲੈ ਕੇ ਗਏ ਆ। ਆਹ ਪੁਲੀ ਇਹਦੇ ਦਾ ਪੈ ਕੇ ਨਾ ਨਟ ਨਿਕਲ ਗਿਆ ਤੇ ਵਿੱਚ ਪੁਲੀ ਸੀ, ਪੁਲੀ ਵੀ ਡਿੱਗ ਪਈ। ਬਾਕੀ ਤੁਸੀਂ ਸਮਝੋਗੇ ਦੇਖ ਕੇ। ਤੇ ਡਰਮ ਖਾਲੀ ਹੋ ਗਿਆ ਸੀ ਤੇ ਜਾਂਦਾ ਜਾਂਦਾ ਕੰਮ ਖੁੱਲ੍ਹ ਗਿਆ। ਟਾਈਮ ਹੋ ਗਿਆ 9:30, ਰੋਟੀ ਖਾਧੀ ਨਹੀਂ, ਰੋਟੀ ਲੈ ਆਉਣਗੇ। ਟਾਈਮ ਤਾਂ ਕੋਈ ਬਾਹਲਾ ਨਹੀਂ ਲੱਗਿਆ, ਅੱਧੇ ਕੁ ਘੰਟੇ 'ਚ ਡਰਮ ਕਰਤਾ ਖਾਲੀ। ਚਲੋ, ਆਹ ਦੇਖ ਲਓ ਕੀ ਹੋ ਗਿਆ ਲੋਅਰ ਦਾ। ਓਹੋ, ਕੰਮ ਔਖਾ ਹੈ। ਓ ਲਓ ਵੀ ਮੁੰਡੇ ਕਰਾ ਲਿਆ ਠੀਕ। ਕਿ ਚਾਬੀ ਪਾਨੇ ਦੀ ਘਾਟ ਸੀਗੀ, ਚਾਬੀ ਪਾਨੇ ਹੈ ਨਹੀਂ ਸਾਡੇ ਕੋਲੇ। ਊਂ ਤਾਂ ਸਹੀ ਸੀ ਕੰਮ।
ਘਾਟ ਤਾਂ ਥੋੜ੍ਹੀ ਜਿਹੀ ਬਸ।
ਟੁੱਟਣ।
ਐਂ ਕਰ, ਤੂੰ ਜਾ ਮੋਟਰਸਾਈਕਲ ਲੈ ਜਾ, ਰੋਟੀਆਂ ਬੜੀਆਂ।
ਰੋਟੀਆਂ ਫੜ ਲਿਆ, ਹਾਂ। ਤੇ ਮੈਂ ਤਾਂ ਜਾਣਾ, ਮੈਂ ਤਾਂ ਮੈਂ ਹੌਲੀ ਹੌਲੀ ਜਾਊਂਗਾ, ਮੇਰੇ ਹੈਗੀ ਪੱਥਰੀ, ਮੈਂ ਆਰਾਮ ਨਾਲ ਜੋ ਮੋਟਰਸਾਈਕਲ ਭਜਾਉਣਾ ਨਹੀਂ ਗਾ।
ਦਵਾਈ ਪਾ ਕੇ ਇਹਨੂੰ ਘੋਲ ਕੇ ਤਿਆਰ ਕਰ।
ਹਾਂ, ਹੁਣ ਮੈਨੂੰ ਅੱਧਾ ਘੰਟਾ ਵੀ ਲੱਗ ਸਕਦਾ, ਘੰਟਾ ਵੀ ਲੱਗ ਸਕਦਾ। ਕਿਉਂ ਪੱਥਰੀ ਹੈ ਜੇ ਹਿੱਲ ਗਈ ਮੁੜ ਕੇ ਸਾਰਾ ਦਿਨ ਖਰਾਬ ਹੋ ਜਾਣਾ।
ਨਹੀਂ, ਰੋਟੀਆਂ ਕਰਕੇ ਹੀ ਲਵਾਂਗੇ।
ਹਾਂ, ਮੋਟਰਸਾਈਕਲ ਤੇ ਉਖਲੀ ਲੱਗ ਗਈ ਐਵੇਂ ਭੈਣ ਹਿੱਲ ਜੂਗੀ, ਪੱਥਰੀ ਹਿੱਲ ਜੂਗੀ।
ਕੱਢੋ ਪਹਿਲਾਂ ਤਾਂ। ਪੱਥਰੀ ਕੱਢੋ। ਇਹ ਵਗ ਗਿਆ ਨਾ ਮੁੜ ਕੇ ਰਾਹ 'ਚ ਹਿੱਲ ਗਈ, ਗੜਬੜ ਹੋ ਜੂ ਸੌਦਾ। ਇੱਥੇ ਠੀਕ ਹੈ।
ਇੱਕ ਗੱਲ ਸੁਣ ਲੈ ਵਿਜੇ, ਥੋੜ੍ਹਾ ਬਾਇਆ ਵਧਾ ਲਓ ਇਹਦੇ ਕੋਲੋਂ।
ਬਾਇਆ ਵਧਾਉਣ ਹੀ ਨਹੀਂ ਦਿੰਦਾ ਇਹ। ਕਹਿੰਦਾ ਹੁਣ ਤੂੰ ਭੈਣ ਨੂੰ ਕਹਿੰਦਾ ਗਾਂਹ ਜਾਣਾ, ਤੂੰ ਪਿੱਛੇ ਰਹਿ। ਉਹ ਪਿੱਛੇ ਰਹਿਣਾ, ਇਹਦੀ ਕਾਂਚ ਨਿਕਲਦੀ ਹੈ, ਮੇਰੀ ਕਾਂਚ ਨਿਕਲਦੀ ਹੈ, ਪਿੱਛੇ ਰਹਿਣਾ, ਉਹਦੀ ਕੀ ਹੈਗੀ? ਉਹਦੀ ਤਾਂ ਜੇ ਮੈਂ ਪਿੱਛੇ ਰਹਿਣਾ ਤਾਂ ਉਹਦੀ ਨਿਕਲਦੀ ਹੈ, ਜੇ ਜਾਲਾ ਦਾ ਰਹਿ ਫਿਰ ਮੈਂ ਪੁੱਠਾ ਹੋਣਾ, ਮੈਂ ਹੀ ਬੁਰਾ ਹਾਲ ਹੋ ਜਾਂਦਾ।
ਫੜੀ ਇੱਧਰੋਂ।
ਚੱਲ ਰੋਟੀਆਂ ਲਿਆ ਫੜ ਕੇ ਹਨਾ, ਚੱਪਲਾਂ ਮੇਰੀਆਂ।
ਪੱਥਰੀ
ਚੱਪਲਾਂ ਪਈਆਂ, ਲੈ ਜਾਓ, ਆ ਲਓ।
ਨਹੀਂ, ਮੈਂ ਜਾਊਂ ਹੌਲੀ ਹੌਲੀ।
ਰਹਿਣ ਦੇ।
ਦਵਾਈ ਜਾਂ ਤਾਂ ਵੱਧ ਜਾਂ ਘੱਟ ਪਈ।
ਭੱਜਿਆ ਭੱਜਿਆ, ਕਿੱਥੇ ਰਹਿ ਗਿਆ?
4 ਕਿੱਲੇ ਥਾਂ ਹੋ ਗਈ ਗੱਗੂ।
ਆ ਜਾ, ਆ ਜਾ, ਆ ਜਾ।
ਕਿੰਨਾ ਬਾਇਆ ਕਿੰਨਾ?
ਬੱਲੇ।
4 ਕਿੱਲੇ ਥਾਂ ਹੋ ਗਿਆ।
ਹਾਂ।
ਫੇਰ 4 ਕਿੱਲੇ ਤੇ 4 ਕਿੱਲੇ ਲਾਮ ਤਾਂ ਵੀ ਕਿੰਨੀ ਬਣ ਗਈ?
ਚਾਰ ਹੋ ਗਿਆ ਇਹ।
4
ਫੇਰ ਸਹੀ ਹੈ। ਲੈ ਬਾਈ।
ਉਹ ਕਰ ਵਿਛਾ।
ਆਪਾਂ ਤਾਂ ਕੰਮ
ਪੈਪ ਫੜ ਲਓ ਜਾ ਕੇ, ਗੱਲਾਂ ਨਾ ਮਾਰੀ ਜਾਓ ਇੱਥੇ ਖੜੇ। ਕੰਮ ਕਰ ਲਓ ਕੰਮ। ਅੱਗਾ ਪਿੱਛਾ ਆ ਹੁੜਕਦੇ ਫਿਰਦੇ ਆ, ਟਾਈਮ ਪਾਸ ਕਰਦੇ। ਝਾਕਦਾ ਕੀ ਆ ਬੋਣੇ ਨਾਲ ਪਿੱਛੇ ਮੁੜ ਮੁੜ।
ਚਲੋ, ਚਲੋ, ਚਲੋ। ਆਹ ਲਾਲ ਟੀ-ਸ਼ਰਟ ਵਾਲਿਆ, ਬਾਹਾਂ ਉੱਚੀਆਂ ਕਰਕੇ ਚੱਲ। ਹਾਂ। ਹਾਏ, ਵੈਰੀ ਗੁੱਡ, ਵੈਰੀ ਗੁੱਡ। ਮਾੜਾ ਤੇਜ਼ ਚੱਲ, ਹੌਲੀ ਜਾਨਾ ਤੂੰ। ਭੱਜ ਕੇ ਚੱਲ। ਆਈਂ ਰੱਖੂੰ ਮੈਂ। ਸਪਰੇ ਕਰਦੇ ਕਰਦੇ ਟਾਈਮ ਹੋ ਗਿਆ ਵਾਹਵਾ, ਤੇ ਮੈਨੂੰ ਫਿਰ ਭੇਜਤਾ ਉਹਨਾਂ ਨੇ, ਕਹਿੰਦੇ ਜਾ ਕੇ ਰੋਟੀ ਲਿਆ। ਆਪਾਂ ਰੋਟੀ ਆਪਣੀ ਬੈਗ 'ਚ ਹੈ ਤੇ ਜਾਂਦੇ ਆ ਖੇਤ। ਲੱਗੇ ਪਏ ਆ ਚੋਬਰ, ਖਿੱਚੀ ਜਾਂਦੇ ਆ ਪੈਪ। ਮਤਲਬ ਦੂਜੇ ਦਮ ਲਈ ਜਾਂਦੇ ਆ ਕਿ ਰੋਟੀ ਨੂੰ ਉਡੀਕੀ ਜਾਂਦੇ ਆ। ਜੀ 2 ਘੰਟੇ ਦੀ ਜੱਦੋ-ਜਹਿਦ ਤੋਂ ਬਾਅਦ ਸਪਰੇ ਹੋ ਗਈ, ਖਤਮ ਕਰਤਾ, ਨਿਬੇੜਤਾ ਕੰਮ। ਤੇ ਬੰਦਿਆਂ ਦੀ ਸ਼ਕਲਾਂ ਦੇਖ ਲਓ ਤੇ ਬੰਦਿਆਂ ਦੀ ਹਾਲਤ ਦੇਖ ਲਓ, ਸਾਰੇ ਐਂ ਫਿਰਦੇ ਆ ਜਿਵੇਂ ਕੁੜੀ ਨੱਪ ਕੇ ਆਏ ਹੁੰਦੇ ਆ। ਇੱਧਰ ਦਿਖਾਈਂ, ਸ਼ਕਲ ਦਿਖਾਈਂ, ਇਹ ਸ਼ਕਲ ਦੇਖ ਲਓ।
ਕੀ ਹਾਲ ਹੈ?
ਦੇਖ, ਚਿਹਰੇ ਤੇ ਨੂਰ ਦੇਖੋ। ਓ ਮੇਰਾ ਮਤਲਬ ਹੈ ਵੀ ਚਿਹਰੇ ਤੇ ਨੂਰ ਦੇਖੋ ਮੁੰਡੇ ਦੇ ਕਿੰਨਾ ਗਾ। ਜਿਹੜੀ ਗੱਲ ਹੈ, ਤੂੰ ਗੱਲ ਹੀ ਦੂਜੇ ਲੋਟ ਲੈ ਗਿਆ, ਬੰਦਾ ਗੁੱਸਾ ਕਰ ਗਿਆ। ਮੌਕਾ ਸਾਂਭਣਾ ਪੈਂਦਾ, ਕੋਲੇ ਬੈਠਾ ਦੂਰ ਹੁੰਦਾ ਤੁਹਾਡੇ ਗੱਲ ਕਰਦੇ। ਤੇ ਉੱਧਰ ਬਣੀ ਜਾਂਦੀ ਹੈ ਚਾਹ। ਤੇ ਅੱਜ ਇਨਫੋਰਮੇਸ਼ਨ ਪੇਜ ਵਾਲਾ ਵਲੌਗਰ ਵੀ ਕਰ ਲਿਆ ਲੋਟ, ਉਹ ਠੰਡਾ ਕੀਤਾ ਪਿਆ।